ਸਭ ਤੋਂ ਪਹਿਲਾਂ ਪਾਵਨ ਵਾਲਮੀਕੀ ਤੀਰਥ ਦੀ ਇਸ ਪਾਵਨ ਧਰਤੀ ਦੇ ਉੱਤੇ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਦੀ ਜਿਹੜੀ ਟੀਮ ਹੈ, ਅੱਜ ਇੱਥੇ ਆਈ ਹੈ ਔਰ ਅਸੀਂ ਪਰਮਾਤਮਾ ਦੇ ਇਸ ਤੀਰਥ ਤੇ ਕਾਮਨਾ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਅੰਦਰ ਆਉਣ ਵਾਲਾ ਜਿਹੜਾ ਸਾਲ ਹੈ, ਉਹ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਔਰ ਜੋ ਕੁਝ ਵੀ ਪੰਜਾਬ ਦੇ ਅੰਦਰ ਇਸ ਵੇਲੇ ਜੋ ਹਾਲਾਤ ਨੇ, ਉਹ ਅਕਾਲ ਪੁਰਖ ਦੀ ਕਿਰਪਾ ਨਾਲ ਉਹ ਠੀਕ ਰਹਿਣ ਔਰ ਭਲਾਈ ਮੰਚ ਦੀ ਸਾਰੀ ਟੀਮ ਔਰ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਰਹਿਣ, ਖੇੜੇ ਰਹਿਣ ਔਰ ਪੂਰੇ ਪੰਜਾਬ ਲਈ, ਪੂਰੇ ਦੇਸ਼ ਲਈ ਔਰ ਗੁਰੂ ਨਗਰੀ ਅੰਮ੍ਰਿਤਸਰ ਦੇ ਲਈ ਅਸੀਂ ਦੋ ਹਜ਼ਾਰ ਛੱਬੀ ਜਿਹੜਾ ਆਉਣ ਵਾਲਾ, ਉਹਦੇ ਲਈ ਪ੍ਰਾਰਥਨਾ ਕਰਦੇ ਕਿ ਸਾਡੇ ਪੰਜਾਬ ਦੇ ਉੱਤੇ ਉਸ ਅਕਾਲ ਪੁਰਖ ਦੀ, ਇਸ ਪਰਮਾਤਮਾ ਦੀ ਮਿਹਰ ਰਹੇ ਔਰ ਬਹੁਤ ਸਾਰੀਆਂ ਬਹੁਤ ਬਹੁਤ ਮੁਬਾਰਕਾਂ। ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ welcome ਕਰਦਾ ਹੈ ਦੋ ਹਜ਼ਾਰ ਛੱਬੀ ਦੇ ਵਿੱਚ।
ਹਾਂਜੀ, ਰਿੰਕੂ ਜੀਐਮ ਜੀ, ਵਾਲਮੀਕੀ ਤੀਰਥ ਪਹੁੰਚੇ ਹੋ ਔਰ ਸਾਰੀ ਟੀਮ ਵੀ ਪਹੁੰਚੀ ਹੈ। ਨਵਾਂ ਸਾਲ ਸ਼ੁਰੂ ਹੋਣ ਵਾਲਾ ਹੈ, ਖੁਸ਼ੀਆਂ ਖੇੜੇ ਜਿੱਥੇ ਲੋਕੀ ਮਨਾ ਰਹੇ ਨੇ ਨਵਾਂ ਸਾਲ, ਪੱਬਾਂ 'ਚ ਜਾ ਕੇ ਮਨਾ ਰਹੇ ਹੋ, ਤੁਸੀਂ ਇੱਕ ਧਾਰਮਿਕ ਜਗ੍ਹਾ ਤੇ ਆ ਕੇ ਵਾਲ- ਵਾਲਮੀਕ ਤੀਰਥ ਪਹੁੰਚੇ ਹੋ ਔਰ ਬਹੁਤ ਵੱਡਾ ਦਿਨ ਵੀ ਹੈ ਅੱਜ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ, ਭਾਰਤ ਮਾਤਾ ਕੀ ਜੈ। ਮੈਂ ਜੀ ਰਿੰਕੂ ਜੀਐਮ, ਡਾਕਟਰ ਬੀ ਆਰ ਅੰਬੇਦਕਰ ਭਲਾਈ ਮੰਚ ਤੋਂ ਪ੍ਰੈਜ਼ੀਡੈਂਟ, ਮੇਰੇ ਨਾਲ ਮੇਰੀ ਸਾਰੀ ਟੀਮ ਤੇ ਬੜੀ ਖੁਸ਼ੀ ਵਾਲਾ, ਬੜਾ ਭਾਗਾਂ ਵਾਲਾ ਦਿਨ ਹੈ ਵੀ ਅਸੀਂ ਪ੍ਰਮਾਤਮਾ ਵਾਲਮੀਕ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਆ ਤੇ ਅਸੀਂ ਇਹੋ ਚਾਹਾਂਗੇ, ਸਾਰੇ ਦੇਸ਼ ਨੂੰ ਇਹੋ ਸੰਦੇਸ਼ ਦਿਆਂਗੇ ਵੀ ਜਿਹੜਾ ਦੋ ਹਜ਼ਾਰ ਪੱਚੀ ਸਿਰਫ ਹੋਰ ਦੋ ਘੰਟਿਆਂ ਤੱਕ ਖਤਮ ਹੋ ਜਾਣਾ ਤੇ ਦੋ ਹਜ਼ਾਰ ਛੱਬੀ ਐਡਾ ਵਧੀਆ ਚੜ੍ਹੇ ਕਿ ਮੇਰੇ ਸਾਰੇ ਸਮਾਜ, ਸਰਬ ਸਰਬ ਧਰਮ ਸਮਾਜ ਦੇ ਪਰਮਾਤਮਾ ਵਾਲਮੀਕ ਮਹਾਰਾਜ ਦੀ, ਸਾਡੇ ਮਹਾਦੇਵ ਸ਼ਿਵ ਸ਼ੰਕਰ ਜੀ ਦੀ ਤੇ ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ ਰਵੇ ਵੀ ਆਉਣ ਵਾਲਾ ਟਾਈਮ ਜਿਹੜਾ ਹਿੰਦੁਸਤਾਨ ਦਾ ਬਹੁਤ ਵਧੀਆ ਹੋਵੇ। ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਵੀ ਹਰ ਕੋਈ ਜਿਹੜੇ ਵੀ ਧਰਮ ਦਾ, ਜਿਸ ਜਿਸ ਨੂੰ ਮੰਨਦਾ, ਉੱਥੇ ਜਾ ਕੇ ਨਤਮਸਤਕ ਹੋਵੋ ਅਤੇ ਪ੍ਰਮਾਤਮਾ ਅੱਗੇ ਬੇਨਤੀ ਕਰੋ ਕਿ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ।
ਰਿੰਕੂ ਜੀ, ਜਿਸ ਤਰ੍ਹਾਂ ਕਈ ਲੋਕ ਪੱਬਾਂ 'ਚ ਜਾ ਕੇ ਪਾਰਟੀਆਂ ਕਰਦੇ ਨੇ ਨਵਾਂ ਸਾਲ, ਤੁਸੀਂ ਬੜਾ ਸੋਹਣਾ ਮੈਸੇਜ ਦਿੱਤਾ ਹੈ ਕਿ ਗੁਰੂ ਘਰ ਨਾਲ ਅੱਜ ਦਾ ਦਿਨ ਜੁੜੋ, ਗੁਰੂ ਘਰ ਜਾ ਕੇ ਨਵਾਂ ਸਾਲ ਮਨਾਓ। ਪਰ ਕੁਝ ਲੋਕ ਬੇਵਕੂਫ ਹੁੰਦੇ ਨੇ, ਉਹ ਪੱਬਾਂ 'ਚ ਜਾ ਕੇ ਦਾਰੂ ਪੀ ਕੇ, ਨਸ਼ਾ ਕਰਕੇ ਨਵਾਂ ਸਾਲ ਮਨਾਉਂਦੇ, ਉਹਨਾਂ ਨੂੰ ਇੱਕ ਮੈਸੇਜ।
ਉਹਨਾਂ ਨੂੰ, ਮੇਰੇ ਭਰਾਵਾਂ ਨੂੰ, ਉਹ ਵੀ ਸਾਡੇ ਪਰਿਵਾਰ ਦੇ ਜੀ ਨੇ, ਸਾਡੇ ਸਮਾਜ ਦੇ ਜੀ ਨੇ। ਹਰ ਕਿਸੇ ਦਾ ਆਪਣਾ ਵੱਖਰਾ ਵੱਖਰਾ ਤਰੀਕਾ ਜੀ ਨਵਾਂ ਸਾਲ ਮਨਾਉਣ ਦਾ। ਮੈਂ ਤੇ ਉਹਨੂੰ ਵੀ, ਆਪਣੇ ਭਰਾਵਾਂ ਨੂੰ ਇਹ ਮੈਸੇਜ ਦਾਂਗਾ ਵੀ ਰੱਬ ਦੇ ਨਾਲ ਲੱਗੋ, ਰੱਬ ਦੇ ਚਰਨੀਂ ਲੱਗੋ। ਇਹ ਪੱਬਾਂ ਵਿੱਚ ਤੇ ਸਾਰੀ ਉਮਰ ਹੀ ਜਾਣਾ, ਅੱਜ ਦਾ ਦਿਨ ਪ੍ਰਮਾਤਮਾ ਦੇ ਨਾਲ ਹੋਣਾ ਚਾਹੀਦਾ।
ਮੇਰਾ ਨਾਮ ਆਨੰਦ ਮਲਹੋਤਰਾ, ਬਾਬਾ ਸਾਹਿਬ ਅੰਬੇਡਕਰ ਭਲਾਈ ਮੰਚ ਦਾ ਜਨਰਲ ਸੈਕਟਰੀ। ਮੈਂ ਆਪਣੇ ਸੰਗਠਨ ਵੱਲੋਂ ਨਵੇਂ ਸਾਲ ਦੀਆਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਵੀਰਾਂ ਭਰਾਵਾਂ ਨੂੰ, ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਨਵਾਂ ਸਾਲ ਖੁਸ਼ਹਾਲੀ ਦਾ ਹੋਵੇ, ਹਰ ਪਰਿਵਾਰ ਵਿੱਚ ਸਾਰੇ ਖੁਸ਼ ਰਹਿਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।